ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਭਾਈ ਅੱਜ ਮੀਂਹ ਨੇ ਕਿਰਪਾ ਕੀਤੀ ਹੈ, ਗੁਰੂ ਸਾਹਿਬ ਨੇ। ਮੀਂਹ ਪਾਇਆ, ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਹੈ, ਦੱਸੋ। ਅੱਜ ਵਾਹਵਾ ਚਿਰ ਬਾਅਦ YouTube ਤੇ ਲਾਈਵ ਹੋਏ ਆ। ਵੇਖੋ, ਮੀਂਹ ਪੈ ਰਿਹਾ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਗਰਮੀ ਬਹੁਤ ਜ਼ਿਆਦੀ ਸੀ। 2-3 ਦਿਨ ਤੋਂ ਬੱਦਲ ਬਣੇ ਹੋਏ ਸੀ, ਪਰ ਮੀਂਹ ਅੱਜ ਪਿਆ। ਵਾਹਿਗੁਰੂ ਜੀ, ਵਾਹਿਗੁਰੂ। ਆ ਜਾਓ ਜਿਹੜੇ ਲਾਈਵ ਦੇਖ ਰਹੇ ਆ ਭਾਈ, ਕੋਈ ਆ ਜਾਓ। ਸਰਗੁਣ ਵੇਖੋ, ਮੀਂਹ 'ਚ ਨਹਾਉਂਦੀ ਪਈ ਹੈ। ਆਨੰਦ ਲੈ ਰਹੇ ਅੱਜ ਜ਼ਿੰਦਗੀ ਦਾ। ਵਾਹਿਗੁਰੂ ਜੀ, ਮੀਂਹੁ ਪਿਆ ਪਰਮੇਸ਼ਰ ਪਾਇਆ। ਬਹੁਤ ਮੀਂਹ ਆ, ਵੇਖੋ ਆਹ ਪਰਨਾਲਾ ਚੱਲ ਰਿਹਾ ਕਿੱਡਾ। ਬਹੁਤ ਪਾਣੀ, ਬਹੁਤ ਮੀਂਹ। ਉਹ ਵੇਖ ਕੇ ਆਇਆ। ਲੈ ਉਧਰ ਸਰਗੁਣ। ਦੱਸੋ ਜੀ, ਕਿੱਥੇ ਕਿੱਥੇ ਪੈ ਰਿਹਾ ਮੀਂਹ? ਨਹਾ ਲਾ। ਬਣਾਈ ਆ ਨਾ ਵੇ। ਲੈ। ਬਹੁਤ ਜ਼ਬਰਦਸਤ ਮੀਂਹ। ਵਾਹਿਗੁਰੂ ਜੀ, ਵਾਹਿਗੁਰੂ ਜੀ। ਲੈ ਸਰਗੁਣ ਵੇਖ ਕੀ ਕਰਦੀ। ਕਿੱਥੋਂ ਕਿੱਥੋਂ ਸੰਗਤਾਂ ਜੁੜੀਆਂ ਨਾਲ, ਦੱਸਿਓ ਕਿੱਥੇ ਕਿੱਥੇ ਮੀਂਹ ਪੈ ਰਿਹਾ, ਜਿੰਨੇ ਜਾਣੇ ਵੇਖਦੇ ਪਏ ਹੋ। ਜੰਡੋਕੇ, ਸ੍ਰੀ ਮੁਕਤਸਰ ਸਾਹਿਬ ਬਹੁਤ ਜ਼ਿਆਦਾ ਮੀਂਹ ਹੈ, ਬੜੇ ਦਿਨਾਂ ਬਾਅਦ ਆਇਆ।
ਸ਼ੇਅਰ ਕਰ ਦਿਓ ਜੀ ਲਾਈਵ ਅੱਗੇ। ਕਿੱਥੇ ਕਿੱਥੇ ਪੈ ਰਿਹਾ ਮੀਂਹ? ਬਹੁਤ ਜ਼ਿਆਦਾ ਗਰਮੀ ਸੀ, ਮਸਾਂ ਮੀਂਹ ਆਇਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸਰਗੁਣ ਵੇਖ ਲਓ, ਬਾਥਰੂਮ 'ਚ ਪਾਣੀ ਭਰ ਭਰ ਕੇ ਤੇ ਬਾਹਰ ਲਿਆ ਕੇ ਡੋਲ੍ਹਦੀ ਪਈ ਮੀਂਹ 'ਚ। ਲੈ, ਕਮਲੀ ਐ ਵੀ। ਵਾਹਿਗੁਰੂ ਜੀ। ਤੂੰ ਟੈਂਕੀ 'ਚ ਪਾਣੀ ਖਤਮ ਕਰ ਦੇਣਾ ਸਰਗੁਣ, ਪਾਣੀ ਖਤਮ ਹੋ ਜਾਊ ਟੈਂਕੀ 'ਚੋਂ। ਟੈਂਕੀ 'ਚੋਂ ਪਾਣੀ ਖਤਮ ਹੋ ਜਾਣਾ। ਬਸ ਵਾਧੂ ਭਰ ਗਿਆ ਹੁਣ, ਨਹਾ ਲਾ। ਚਲੋ ਠੀਕ ਹੈ, ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਪਤੀ ਕਰਦੇ ਹਾਂ, ਨਹੀਂ ਤਾਂ ਨੈਟ ਮੁੱਕ ਜੂਗਾ। ਕਿਵੇਂ ਆ? ਤੂੰ ਤਾਂ ਕਹਿੰਦਾ ਮੀਂਹ ਨਹੀਂ ਆਉਂਦਾ। ਇਹ ਮੈਨੂੰ ਕਹਿੰਦਾ ਮੀਂਹ ਨਹੀਂ ਆਉਂਦਾ ਅੱਜ। ਮੈਂ ਇਹਨੂੰ ਸਕੂਲੋਂ ਲੈ ਕੇ ਆਇਆ, ਬੱਦਲ ਬੜੇ ਹੋਏ ਸੀ। ਇਹ ਕਹਿੰਦਾ ਮੀਂਹ ਨਹੀਂ ਆਉਂਦਾ। ਮੈਂ ਕਿਹਾ ਮੀਂਹ ਆ ਜਾਣਾ। ਮੈਂ ਜਦੋਂ ਆਪਾਂ ਘਰੇ ਪਹੁੰਚਣਾ, ਓਨੇ ਚਿਰ ਨੂੰ ਮੀਂਹ ਆ ਜਾਣਾ। ਉਹੀ ਗੱਲ ਹੋਈ, ਜਦੋਂ ਅਸੀਂ ਘਰੇ ਪਹੁੰਚੇ, ਓਨੇ ਚਿਰ ਨੂੰ ਮੀਂਹ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।